ਸਤਪਾਲ ਸਿੰਘ ਗਿੱਲ ਐਸ ਐਚ ਓ, ਉਹਨਾਂ ਨੂੰ ਮੈਂ ਟੈਗ ਵੀ ਕੀਤਾ ਪ੍ਰੋਗਰਾਮ। ਉਹਨਾਂ ਨੇ ਪਿੱਛੇ ਜਿਹੇ ਇੱਕ ਵੀਡੀਓ ਕੱਢੀ ਸੀ, ਕਹਿੰਦਾ ਵੀ ਨਾਨਕ ਸਰੀਆਂ ਦੇ ਤੁਸੀਂ ਸਾਰਿਆਂ ਦੇ ਜਿੰਨੇ ਨਾਨਕ ਸਰੀਏ ਡੇਰੇ ਆ, ਇਹਨਾਂ ਸਾਰਿਆਂ ਦਾ ਮੈਡੀਕਲ ਕਰਾ ਲਓ, ਤੁਹਾਨੂੰ ਸਾਰੇ ਹੀ ਗੇਮ ਮਿਲਣੇ ਆ।
ਹੂੰ।
ਸਾਰਿਆਂ ਦਾ, ਚਾਹੇ ਉੱਥੇ ਜਿਹੜੇ ਛੋਟੇ ਬੱਚੇ ਰਹਿੰਦੇ ਆ ਤੇ ਚਾਹੇ ਵੱਡੇ ਰਹਿੰਦੇ ਆ, ਕਿਉਂਕਿ ਪੁਲਿਸ ਦੇ ਵਿੱਚ ਵਿਚਰਨ ਕਰਕੇ ਗਿੱਲ ਸਾਹਿਬ ਹੁਣਿਆਂ ਨੇ ਇਹਨਾਂ ਡੇਰਿਆਂ 'ਚ ਗਏ, ਸਮੱਸਿਆ ਆਈਆਂ, ਉਹਨਾਂ ਕੋਲ ਕੇਸ ਆਇਆ। ਉਹਨਾਂ ਨੇ ਦੱਸਿਆ ਵੀ ਦੋ ਬੱਚਿਆਂ ਦਾ ਕੇਸ ਆਇਆ ਉਹਨਾਂ ਕੋਲ। ਜਦੋਂ ਦੋ ਬੱਚਿਆਂ ਦਾ ਕੇਸ ਆਇਆ ਤੇ ਬਾਬੇ ਨੂੰ ਜਾ ਕੇ ਜਦੋਂ ਜਦੋਂ ਉਹ ਘਰ ਬੱਚੇ ਪਹੁੰਚੇ, ਬੱਚੇ ਨੇ ਮਾਤਾ ਨੂੰ ਲਾਉਣ ਲੱਗੀ, ਜਿਹੜਾ ਛੋਟਾ ਬੱਚਾ ਸੀ, ਜਦੋਂ ਉਹਦੇ ਲੈਟਰਿਨ ਵਾਲੀ ਜਗ੍ਹਾ ਤੇ ਹੱਥ ਲਾਵੇ ਤਾਂ ਉਹ ਹੱਥ ਨਾ ਲਾਉਣ ਦੇਵੇ, ਜਿੱਦਾਂ ਮਾਤਾ ਨਲਾਉਂਦੀਆਂ ਆ। ਪਹਿਲਾਂ ਤਾਂ ਉਹ ਬਾਬਾ ਉਹਨਾਂ ਨੂੰ ਘਰ ਨਹੀਂ ਭੇਜਦਾ ਸੀ, ਉਹ ਕਹਿੰਦੇ ਨਹੀਂ ਅਸੀਂ ਦੋ ਹਫ਼ਤੇ ਰੱਖ ਕੇ ਬੱਚੇ ਭੇਜ ਦਿਆਂਗੇ ਤੇ ਹੱਥੋਂ ਸੰਗੀਤ ਸਿਖਾਉਣ ਲਈ। ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗੀ, ਜਦੋਂ ਦੇਖਿਆ ਬੱਚੇ ਦੇ ਹਾਲਾਤ ਕੀ ਆ, ਤੇ ਫਿਰ ਉਹ ਐਸਐਸਪੀ ਕੋਲ ਚਲੇ ਗਿਆ ਸਿੱਧਾ ਹੀ, ਤੇ ਐਸਐਸਪੀ ਨੇ ਹੁਕਮ ਕੀਤਾ। ਤੇ ਜਦੋਂ ਬਾਬੇ ਨੂੰ ਫੜਿਆ ਗਿਆ, ਬਾਬਾ ਕਹਿੰਦਾ, ਬਾਬਾ ਨੇ ਇਹ ਗੱਲ ਕਹੀ ਵੀ ਇਹ ਤਾਂ ਸਾਡੇ ਨਾਲ ਵੀ ਹੋਇਆ ਤੇ ਜਿੰਨੇ ਇੱਥੇ ਹੈਗੇ ਉਹਨਾਂ ਨਾਲ ਵੀ ਹੋਣਾ ਆ, ਇਹ ਸਾਰੇ ਅਸੀਂ ਏਦਾਂ ਆ। ਇਹ ਬਾਬੇ ਨੇ ਕਬੂਲਿਆ ਸੀ ਐਸਐਸਪੀ ਦੇ ਸਾਹਮਣੇ।
ਹੂੰ।
ਸੋ ਭਰਾਵੋ, ਜਿੰਨੇ ਵੀ ਤੁਸੀਂ ਸੋਚਦੇ ਆ ਨਾ ਡੇਰਿਆਂ ਤੇ ਅਸੀਂ ਆਪਣੇ ਬੱਚੇ ਸ਼ਾਇਦ ਸੰਗੀਤ ਜਾਂ ਗੁਰਮਤਿ ਪੜ੍ਹਾਉਣ ਨੂੰ ਭੇਜਦੇ ਆ, ਇੱਥੇ ਇਹ ਕੁਛ ਚੱਲਦਾ। ਜੇ ਬੱਚਿਆਂ ਨੂੰ ਤੁਸੀਂ ਸਮਲਿੰਗੀ ਬਣਾਉਣਾ ਤੇ ਤੁਸੀਂ ਚਾਹੇ ਟਕਸਾਲ 'ਚ, ਚਾਹੇ ਤੁਸੀਂ ਇਹਨਾਂ ਡੇਰਿਆਂ 'ਚ ਭੇਜ ਸਕਦੇ ਹੋ। ਇਹ ਕੁਛ ਇਹਨਾਂ ਨੇ ਇੱਥੋਂ ਬਣ ਕੇ ਆਉਣਾ ਆ। ਗੁਰਮਤਿ ਦਾ ਇਹਨਾਂ ਕੋਈ ਚਵਾਨੀ ਨਹੀਂ ਹੋਣੀ। ਤੁਸੀਂ ਆਪ ਗੁਰਬਾਣੀ ਪੜ੍ਹੋ, ਆਪ ਸਮਝੋ ਤੇ ਆਪ ਜਿਹੜਾ ਆ ਆਪਣੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਓ। ਕਿੱਡੀ ਕੁ ਔਖੀ ਆ। ਜੇ ਰਾਤ ਨੂੰ ਤੁਸੀਂ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਆਪਣੇ ਬੱਚਿਆਂ ਨਾਲ ਸਪੈਂਡ ਕਰ ਲਓ, ਹਫ਼ਤੇ 'ਚ ਇੱਕ ਦਿਨ ਹੀ ਸਪੈਂਡ ਕਰ ਲਓ। ਤੁਹਾਨੂੰ ਸੈਟਰਡੇ ਸੰਡੇ ਛੁੱਟੀ ਆ, ਜੇ ਸੰਡੇ ਛੁੱਟੀ, ਸੰਡੇ ਤੁਸੀਂ ਘਰੇ ਬਹਿ ਕੇ ਆਪਣਾ ਕਰ ਲਓ, ਜਾਂ ਜਿੱਦਾਂ ਹੁਣ ਇੱਥੇ ਗੁਰਮਤਿ ਦੇ ਸਕੂਲ ਆ, ਬਾਹਰਲੀਆਂ ਕੰਟਰੀ ਤੇ ਗੁਰਮਤਿ ਦੇ ਸਕੂਲ ਆ, ਉੱਥੇ ਬੱਚੇ ਜਾਂਦੇ ਆ ਤੇ ਸਕੂਲ ਦੇ ਡੇ ਟਾਈਮ ਜਾਂਦੇ, ਇੱਕ ਘੰਟਾ ਦੋ ਘੰਟੇ ਕਲਾਸ ਲੱਗਦੀ, ਫਿਰ ਘਰ ਆ ਜਾਂਦੇ ਆ। ਜਦੋਂ ਪੱਕੇ ਡੇਰਿਆਂ 'ਚ ਰਹਿੰਦੇ, ਉੱਥੇ ਆਹ ਕੁਛ ਹੀ ਹੋਣਾ। ਸਾਨੂੰ ਕੋਈ ਗੁਰੇਜ਼ ਨਹੀਂ ਕਹਿਣ 'ਚ ਵੀ ਤੁਸੀਂ ਆਪਣੇ ਬੱਚੇ ਜੇ ਸਮਲਿੰਗੀ ਬਣਾਉਣੇ ਆ ਜਾਂ ਉਹਨਾਂ ਦਾ ਮਾਨਸਿਕ ਸ਼ੋਸ਼ਣ ਤੇ ਸੈਕਸ਼ੂਅਲ ਸ਼ੋਸ਼ਣ ਕਰਾਉਣਾ, ਤੁਸੀਂ ਉਹਨਾਂ ਨੂੰ ਇੱਦਾਂ ਦੇ ਡੇਰਿਆਂ 'ਚ, ਇੱਦਾਂ ਦੀਆਂ ਅਕੈਡਮੀਆਂ 'ਚ ਭੇਜ ਸਕਦੇ ਹੋ, ਜਿੱਥੇ ਇਹ ਸਭ ਕੁਛ ਜਾਇਜ਼ ਆ ਤੇ ਚੱਲਦਾ। ਉਹ ਬਾਬੇ ਸ਼ੁਰੂ ਤੋਂ ਚੱਲਦੇ ਆ ਰਹੇ ਆ, ਠੀਕ ਹੈ ਨਾ। ਉਹਨਾਂ ਦੇ ਬਿਆਨ ਲਿਖਤੀ ਰੂਪ, ਹਾਂ ਉਹਨਾਂ ਦਾ ਪ੍ਰਭਾਵ, ਕਿਉਂਕਿ ਵੋਟਿੰਗਾਂ ਵੋਟਾਂ ਉਹਨਾਂ ਕੋਲ, ਉਹਨਾਂ ਦਾ ਪ੍ਰਭਾਵ ਹੀ ਐਸਐਸਪੀ ਲੈਵਲ, ਮਿਨਿਸਟਰ ਲੈਵਲ ਤੱਕ ਇੰਨਾ ਹੁੰਦਾ ਆ ਵੀ ਉਹਨਾਂ ਤੇ ਜਿਹੜੀ ਕਾਰਵਾਈ ਛੇਤੀ ਗੌਰਮੈਂਟ ਉਹਨੂੰ ਹੱਥ ਨਹੀਂ ਪਾਉਂਦੀ। ਇਹ ਕੁਛ ਠਾਠਾਂ 'ਚ ਚੱਲਦਾ ਆ, ਇਹ ਕੁਛ ਡੇਰਿਆਂ 'ਚ ਚੱਲਦਾ ਆ, ਠੀਕ ਹੈ। ਸੋ ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ, ਗੁਰਬਾਣੀ ਆਪ ਪੜ੍ਹੋ, ਗੁਰੂ ਨੇ ਕੋਈ ਵਿਚੋਲਾ ਨਹੀਂ ਪਾਇਆ। ਗੁਰਮਤਿ ਆਪ ਪੜ੍ਹੋ, ਗੁਰਮਤਿ ਆਪ ਸਮਝੋ ਔਰ ਗੁਰਮਤਿ ਦੀਆਂ ਕਲਾਸਾਂ ਆਪ ਲਾਓ, ਆਪ ਪੜ੍ਹੋ ਤੇ ਬੱਚਿਆਂ ਨੂੰ ਪੜ੍ਹਾਓ। ਇਹ ਇਸ ਪਲੇਟਫਾਰਮ ਤੋਂ ਬੇਨਤੀ ਆ। ਬਾਜੋ ਮੇਰੀਓ ਭੈਣੋ ਆਸਟ੍ਰੇਲੀਆ ਵਾਲਿਓ, ਜੋਨੀ ਵਰਗੇ ਸਾਹਨ ਤੁਰੇ ਫਿਰਦੇ ਖੁੱਲੇ। ਬਾਜੋ ਮੇਰੇ ਭੈਣ ਭਰਾ ਜਿਹੜੇ ਹੋਰ ਸ਼ਹਿਰਾਂ 'ਚ ਇਹਨਾਂ ਬਾਬਿਆਂ ਨੂੰ ਆਪਣੇ ਘਰਾਂ 'ਚ ਵਾੜਦੇ ਆ, ਇਹਨਾਂ ਤੋਂ ਤੋਬਾ ਤੋਬਾ ਕਰਾ ਲਓ। ਇਹ ਜੀਂਦੇ ਜਾਗਦੇ ਸਾਹਨ ਛੱਡੇ ਆ ਸਰਕਾਰ ਨੇ ਬਾਹਰਲੇ ਦੇਸ਼ਾਂ 'ਚ ਲੋਕਾਂ ਦੇ ਘਰਾਂ 'ਚ ਪੌੜੇ ਪਾਉਣ ਨੂੰ। ਸੋ ਇਸੇ ਨਾਲ ਮੈਂ ਸਮਾਪਤੀ ਕਰਦਾ। ਗੁਰੂ ਦੇ ਲੜ ਲੱਗੋ, ਇੱਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਹਾਂਜੀ ਭਾਈ।
ਬਹੁਤ ਧੰਨਵਾਦ ਸਾਰਿਆਂ ਦਾ ਪ੍ਰੋਗਰਾਮ ਦੇਖਣ ਦਾ, ਸ਼ੇਅਰ ਕਰਨ ਦਾ। ਅਗਲੇ ਹਫਤੇ ਫਿਰ ਹਾਜ਼ਰ ਹੋਵਾਂਗੇ। ਸੈਚਰਡੇ ਦਾ ਪ੍ਰੋਗਰਾਮ ਤੁਹਾਨੂੰ ਪਤਾ ਪਿਛਲੇ ਕੁਝ ਸਮੇਂ ਤੋਂ ਜਿਹੜੇ ਵੀ ਕੋਈ ਕਰੰਟ ਮੁੱਦੇ ਹੁੰਦੇ ਆ ਉਹਨਾਂ 'ਤੇ ਡਿਟੇਲ ਦੇ ਵਿੱਚ ਗੱਲਬਾਤ ਕਰੀਦੀ ਆ, ਤੇ ਸੰਤਾਂ ਦਾ ਮੁੱਦਾ ਬਹੁਤ ਜ਼ਰੂਰੀ ਵੀ ਆ ਤੇ ਕਰੰਟ ਵੀ ਆ, ਤੇ ਜਿਹੜੇ ਆਪਣੇ ਆਪ ਨੂੰ ਵਿਦਵਾਨ ਕਹਾਉਂਦੇ ਆ, ਜਿਨ੍ਹਾਂ ਨੇ ਕਿਤਾਬਾਂ ਲਿਖੀਆਂ, ਬੜੇ ਬੜੇ ਵੱਡੇ ਵੱਡੇ ਗ੍ਰੰਥ ਲਿਖਤੇ ਆ, ਉਹਨਾਂ ਬਾਰੇ ਗੱਲ ਸ਼ੁਰੂ ਕੀਤੀ ਸੀ ਪਿਛਲੇ ਹਫਤੇ ਤੋਂ, ਤੇ ਕੱਲ੍ਹ ਵੀ ਉਹੀ ਗੱਲ ਕੀਤੀ ਸੀ। ਅਗਲੇ ਹਫਤੇ ਫਿਰ ਕੋਸ਼ਿਸ਼ ਕਰਾਂਗੇ ਕਿ ਉਹਨੂੰ ਕੰਟੀਨਿਊ ਰੱਖਿਆ ਜਾਵੇ, ਕਿਉਂਕਿ ਟਾਪਿਕ ਬਹੁਤ ਇੰਪੋਰਟੈਂਟ ਆ। ਬਹੁਤ ਸਾਰੇ ਲੋਕ ਭੁਲੱਕੜ ਉਹਨਾਂ ਪਿੱਛੇ ਇਸ ਕਰਕੇ ਲੱਗ ਜਾਂਦੇ ਆ ਵੀ ਉਹ ਡਾਕਟਰ ਆ, ਪੀ ਐਚ ਡੀ ਕੀਤੀ ਹੋਈ ਆ, ਤੇ ਉਹਨਾਂ ਨੇ ਜੋ ਲਿਖਿਆ ਹੋਣਾ ਠੀਕ ਹੀ ਹੋਣਾ, ਵਿਦਵਾਨ ਲੋਕ ਆ। ਪਰ ਉਸੇ ਚੱਕਰ ਦੇ ਵਿੱਚ ਹੀ ਉਹ ਤੁਹਾਨੂੰ ਜ਼ਹਿਰ ਪਿਲਾ ਰਹੇ ਆ ਤੇ ਅਸੀਂ ਚੁੱਪ ਚਪੀਤੇ ਪੀ ਵੀ ਜਾ ਰਹੇ ਆ। ਇਹ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ। ਇਹ ਸੰਤ ਤੇ ਜਿਹੜੇ ਵਿਦਵਾਨ ਆ ਨਾ, ਇਹ ਇੱਕੋ ਹੀ ਇੱਕੋ ਸਿੱਕੇ ਦੇ ਦੋ ਰੂਪ ਆ। ਉਹ ਲਿਖਦੇ ਆ, ਉਹ ਪ੍ਰਚਾਰਦੇ ਆ। ਸੋ ਉਹਦੇ ਬਾਰੇ ਗੱਲਬਾਤ ਅਗਲੇ ਸੈਚਰਡੇ ਤੇ ਸੰਡੇ ਨੂੰ ਆਪਾਂ ਕਰੰਟ ਮੁੱਦਾ ਤੇ ਨਾਲ ਆਸਾ ਕੀ ਵਾਰ ਕਰਾਂਗੇ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।